ਲੈ ਸੱਜਣੋ, ਇੱਕ ਹੋਰ ਲੱਗਿਆ ਤੁਹਾਨੂੰ ਧਨੌਲਾ ਮੰਡੀ ਦਾ ਨਗੀਨਾ ਦਿਖਾਉਣ। ਓਏ ਕੱਦ ਜ਼ਰੂਰ ਦਰਮਿਆਨਾ ਹੈ, ਥਣ ਥਣਾਵਟ ਹਵਾਨਾ ਦੇਖ ਸਕਦੇ ਹੋ ਝੋਟੀ ਦਾ, ਗੱਡੀ ਖੜੀ ਆ ਜਮੀ।
ਮੈਂ ਤਾਂ ਸਵਾ ਅੱਠ ਰੋਟੀ ਖਾਧੀ ਆ ਜਦੋਂ ਐਨ ਪੈਲਸ ਵਾਲਿਆਂ
ਬਾਹ ਮੋੜ ਲਾ ਬਾਈ। ਲੈ ਥਣਾ ਥੁਣਾ ਤੋਂ ਤਾਂ ਨਾ ਸੱਜਣੋ ਲੇਵੇ ਲੂਵੇ ਦੀ ਬਣਾਵਟ ਤੋਂ ਤੁਹਾਨੂੰ ਭਲੂਣੇ ਲੱਗੂ ਕੱਟੀ, ਪਰ ਬਾਈ ਕਹਿੰਦਾ ਦੂਜੇ ਸੂਏ ਆ। ਬਾਕੀ ਕਿੰਨੇ ਕੁ ਦਿਨਾਂ ਦੀ ਸੂਈ ਆ ਸੱਜਣੋ, ਕਿੰਨਾ ਕੁ ਇਹਦੇ ਥੱਲੇ ਦੁੱਧ ਹੈ, ਡਿਟੇਲ ਆਪਾਂ ਨਾ ਬਾਈ ਨੂੰ ਪੁੱਛਦੇ ਆ ਚੱਲ ਕੇ, ਕਰਾਉਣਾ ਮੈਂ ਤੁਹਾਡੀ ਗੱਲਬਾਤ। ਬਾ ਘੁਮਾ ਕੇ ਬੰਦੇ ਬਾਈ।
ਮਾੜਾ ਦਿਖਾ ਦੇ।
ਆ ਦਿਖਾ ਦੇ, ਕੋਈ ਨਹੀਂ ਬਾਈ। ਲੈ ਸੱਜਣੋ, ਗਾਹਕ ਵੀ ਉਹ ਝੋਟੀ ਦੇ ਲੱਗੀ ਜਾਂਦੇ ਨੇ ਉਰੇ, ਬਾਹਰ ਵਾਲੇ ਗਾਹਕ ਨੇ। ਲੈ ਇੱਕ ਵਾਰੀ ਨਾ ਤੁਹਾਨੂੰ ਮੈਂ ਫੇਰ ਦਿਖਾ ਦਾਂ, ਐਨ ਦੇਖ ਲਓ ਜਮੀ ਧਿਆਨ ਨਾਲ ਝੋਟੀ ਨੂੰ। ਮਿਲਣੀ ਵਾਲੇ ਤਾਂ ਕੱਲ ਆਏ ਤੇ
ਕੱਲ ਨੂੰ ਆਓ ਗੱਲ ਸਬਜੀ।
ਲੈ ਆ ਜਾਓ ਸੱਜਣੋ, ਤੁਹਾਨੂੰ ਮੈਂ ਡਿਟੇਲ ਲੈ ਕੇ ਦੇਵਾਂ ਝੋਟੀ ਦੀ। ਬੰਦੇ ਉਤਾਵਲੇ ਹੋਰੇ ਹੋਣਗੇ ਸੱਜਣ ਦੇਖ ਕੇ ਵੀ ਝੋਟੀ ਬਾਹਲੀ ਚੰਗੀ ਆ ਥੱਲਿਓਂ। ਲੈ ਬਾਪੂ, ਪਹਿਲਾਂ ਤੇਰਾ ਨਾਮ ਦੱਸ ਦੇ ਕੀ ਆ?
ਮੇਰਾ ਨਾਮ ਬਲਵੀਰ ਚੰਦ।
ਉੱਚੀ ਬੋਲ ਫਿਰ।
ਬਲਵੀਰ ਚੰਦ ਉਰਫ ਵੀਰਾ ਮਹਾਰਾਜ ਵਾਲਾ।
ਖਾ ਕੇ ਨਹੀਂ ਆਇਆ ਸਮਾਨ?
ਪੂਰਾ ਪੂਰਾ
ਹੈਂ, ਗੜਕਾ ਤਾਂ ਹੈ ਨਹੀਂ।
ਮਹਾਰਾਜ।
ਲੈ ਬਾਈ, ਤੇਰਾ ਨਾਮ ਵੀ ਦੱਸ ਦੇ।
ਬੂਟਾ ਸਿੰਘ ਜੀ, ਪਿੰਡ ਸਿਵੀਆਂ ਜੀ।
ਤੇਰਾ ਕਿਹੜਾ ਪਿੰਡ ਆ ਬਾਈ? ਪਿੰਡ ਸੀਵਿਆਂ ਵਾਲਾ। ਬਾਪੂ ਤੇਰਾ ਵੀ ਬਾਪੂ ਨਾਲ ਪਿਆਰ ਆ ਹੈ।
ਹਾਂਜੀ
ਲੈ ਝੋਟੀ ਦੀ ਡਿਟੇਲ ਦੱਸ ਦੇ ਬਾਈ, ਕਿਹੜਾ ਸੂਆ, ਕਿੰਨੇ ਦਿਨ ਸੂਈ ਨੂੰ ਹੋ ਗਏ?
ਬਾਈ ਜੀ, ਦੂਸਰੇ ਬਿਆੰਤ ਮੇ ਹੈ, 14 ਲੀਟਰ ਖੁੱਲ੍ਹਾ ਦੁੱਧ ਆ ਜੀ ਹੁਣ।
ਹਾਂਜੀ। ਲੈ ਸੱਜਣਾ, 13 ਹੀ ਖਾ ਦੀ, ਚਾਹੇ 1 ਲੀਟਰ ਦੀ ਛੋਟ ਤੈਨੂੰ ਹੋਰ ਆ।
ਠੀਕ ਹੈ ਜੀ।
ਠੀਕ ਹੈ, ਦੂਜਾ ਸੂਆ, 13 ਕਿਲੋ ਦੁੱਧ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਜੀ।
ਬੱਚਾ ਕੀ ਆ ਨਾਲ ਇਹਦੇ?
ਕੱਟਾ ਜੀ।
ਕੱਟਾ।
ਹਾਂਜੀ,
ਊਂ ਤਾਂ ਮੈਂ ਵਪਾਰੀਆਂ ਨੂੰ ਪਤਾ ਨਹੀਂ ਹੁੰਦਾ, ਮੌਕੇ ਦੀ ਪੂੰਛ ਜੀ ਚੱਕ ਕੇ ਦੇਖਦੇ ਹੁੰਦੇ ਨੇ ਵੀ ਇਹਦੇ ਥੱਲੇ ਕੀ ਆ, ਹਨਾ। ਬੱਚੇ ਦੀ ਗੌਰ ਘੱਟ ਹੀ ਕਰਦੇ ਨੇ, ਕਿਉਂਕਿ ਜਾਨਵਰ ਸੱਜਣੋਂ ਬਾਹਲੇ ਜਾਂਦੇ ਆਉਂਦੇ ਰਹਿੰਦੇ ਨੇ ਹਨਾ ਡੇਲੀ ਵਾਂਗੂ।
ਹਾਂਜੀ, ਡੇਲੀ।
ਲੈ ਰੇਟ ਨਾ ਇਹਦਾ ਫਿਕਸ ਰੇਟ ਦੱਸ ਦੀ, ਪੱਥਰ ਨਾ ਧਰੀ ਚੰਗਾ ਵੱਡਾ, ਇਹ ਚੋਂ ਘਟਾਉਣਾ ਨਹੀਂ ਤੈਨੂੰ ਕਿਸੇ ਨੇ, ਫਿਕਸ ਹੀ ਦੱਸ ਦੀ ਲੈਣ ਦੇਣਾ ਹੈ।
ਬਾ ਰੇਟ ਹੈ ਜੀ 1.20 ਕਰਦੇ ਆ ਜੀ, 1.10 ਦੀ ਦੇ ਦਾਂਗੇ ਰੇਟ,
ਝੋਟੀ ਛੋਟੀ ਆ, ਰੇਟ ਬਾਹਲਾ ਕਰੀਏ ਨਾ ਹੈ,
ਬਸ 10 ਉਤਲਾ ਹੋਰ ਛੋੜ ਹੈ ਜਿਹਦਾ ਪੂਰੇ ਦੀ ਦੇ।
ਪੂਰੇ ਦੀ ਕਰ ਦਾਂਗੇ ਜੀ।
ਹੋਰ ਛੋਟਾ। ਲੈ ਬਾਪੂ ਕਹਿੰਦਾ ਪੂਰੇ ਦੀ ਕਰਾ ਦਾਂਗੇ। ਲੈ ਨੰਬਰ ਬੋਲ ਦੇ ਬਾਈ ਤੇਰਾ।
98784 69119 ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦੇ।
98784 69119।
ਲੈ ਫੋਨ ਨੂੰ ਚਾਰਜ ਕਰਕੇ ਬਹਿ ਜੀ। ਕਿਉਂ ਬਾਪੂ, ਖੜਕਦੀਆਂ ਘੰਟੀਆਂ।
ਠੀਕ।
ਲੈ ਸੱਜਣੋ, ਉਹ ਇੱਕ ਆ ਬਾਈ ਹੋਰੀ ਕਹਿੰਦੇ ਨਾ, ਕਹਿੰਦੇ ਆਹ ਛੋਟੀ ਜੀ ਕੱਟੀ ਦੀ ਵੀ ਬਣਾ ਦਿਓ, ਆਇਆ ਹੋਇਆ ਜਦੋਂ ਉਰੇ। ਲੈ ਦਿਖਾ ਦੇਣਾ ਉਹ ਇਹਦਾ ਆਏ ਆ ਨਾ, ਕਿਸੇ ਜਵਾਕ ਦੇ ਨਾਲ ਤਾਂ ਖੇਡਣ ਵਾਲੀ ਚੀਜ਼ ਆ, ਨਾਲੇ ਤੁਹਾਨੂੰ ਦੁੱਧ ਪਿਆਈ ਜਾਊਗੀ। ਹੈਂ, 80,000 ਦੀ ਨਹੀਂ ਵਿਕਦੀ, ਇਹ ਤਾਂ 50 ਦੀ ਦੇਣੀ ਪਊਗੀ ਆਪਾਂ ਨੂੰ।
ਬਸ ਥੋੜਾ ਜਿਹਾ ਫਰਕ ਆ, ਥੋੜਾ ਜਿਹਾ।
ਹਾਂ ਲੈ ਸੱਜਣੋ, ਜਮੀ ਨਿੱਕੀ ਜੀ ਕੱਟੀ ਆ। ਲੈ ਬਾਈ ਨਾ ਮੈਨੂੰ ਜਾਂਦੇ ਜਾਂਦੇ ਨੂੰ ਕਹਿੰਦਾ ਓਏ ਇੱਥੇ ਵੀ ਕੈਮਰਾ ਮਾਰ ਦੇ ਬਾ, ਮੈਂ ਇਹਦੀ ਮੋੜ ਲੈ। ਲੈ ਮੈਂ ਸੱਜਣਾ ਇਹ ਤੇ ਵੀ ਹਨਾ ਕੋਈ ਜਵਾਕ ਖੇੜੇ ਲੱਗ ਜਾਂਦਾ ਓਏ, ਨਾਲੇ ਦੁੱਧ ਪਿਆਊਗੀ, ਨਾਲੇ ਬੱਚਿਆਂ ਨੂੰ ਖੇਡ ਮਿਲ ਜੂਗੀ ਨਾਲ।
ਲੈ ਨਿੱਕੀ ਜੀ ਕੱਟੀ ਆ, ਰੇਟ ਪੁੱਛਦਾ ਹਨਾ, ਇਹਦਾ ਰੇਟ ਨਾ ਉਹ ਕਿਤੇ ਬਾਈ ਬਾਹਲਾ ਵੱਡਾ ਕਰਦੇ ਹਨਾ। ਆਪਣੀ ਆ ਬਾਈ, ਐ ਨੂੰ ਆ ਜਾ ਫਿਰ।
ਇੱਧਰ ਆ ਜਾ ਬਾਈ। ਬਾਈ, ਇੱਕ ਗੱਲ ਹੋਰ ਆ,
ਲੈ ਸੱਜਣਾ, ਤੇਰਾ ਨਾਂ ਦੱਸ ਪਹਿਲਾਂ ਤਾਂ ਕੀ ਆ, ਪਿੰਡ ਕਿਹੜਾ?
ਰਾਏ ਭੁਪਿੰਦਰ ਸਿੰਘ। ਨਈਆਂ ਵਾਲਾ।
ਨਹੀਂ ਵਾਲਾ, ਵਪਾਰ ਦਾ ਹੀ ਕੰਮ ਹੈ।
ਹਾਂ, ਵਪਾਰ ਦਾ।
ਇਹਦਾ ਸੂਆ ਕਿਹੜਾ?
ਪਹਿਲਾ ਜੀ, ਦੋ ਦੰਦ ਆ।
ਮੂੰਹੋਂ ਦੋ ਦੰਦ ਹੈ।
ਹਾਂ
ਉਹ ਬਾਹਲੀ ਛੋਟੀ ਜੀ ਰਹਿ ਗਈ, ਮੈਂ ਕਹਿੰਦਾ ਕੱਖ ਕੁੱਖ ਕਿਸੇ ਨੇ ਸਮਾਰ ਕੇ ਪਾਏ ਨਹੀਂ ਹਨਾ, ਗੌਰ ਨਹੀਂ ਕਰੀ ਹਨਾ।
ਐ ਹਾਂ, ਸੇਵਾ ਨਹੀਂ ਕਰੀ ਕੱਟੀ ਚੰਗੀ, ਸੇਵਾ ਨਹੀਂ ਹੋਈ।
ਦੁੱਧ ਕੈ ਕਿਲੋ ਪਾਉਂਦੀ ਹੁਣ?
9 ਕਿਲੋ ਤਿਆਰ ਹੈ,
ਤਾਂ ਇੱਧਰ ਨਿਗਾਹ ਮਾਰੋ ਜੀ, ਜੇ ਦੁੱਧ ਆ ਤਾਂ
9 ਕਿਲੋ ਤਾਂ ਨਹੀਂ ਪਾਉਂਦੀ ਯਾਰ।
9 ਕਿਲੋ ਤਿਆਰ ਆ ਹੁਣ।
ਤੇਰੇ 'ਚ ਜ਼ੋਰ ਬਾਹਲੇ ਨੇ ਪਤੰਦਰਾ ਦਾ, ਝੋਟੀ ਨੂੰ ਖੁਰਾਕ ਨਹੀਂ ਪਾਈ ਹਨਾ। ਤਦਾ ਆਪਦੀ ਆਪਦੀ ਖੁਰਾਕ ਤੇ ਜ਼ੋਰ ਮਾਰਤਾ।
ਹਾਂ, ਝੋਟੀ ਆ, ਆਪਾਂ ਤਾਂ ਖਰੀਦ ਕਰਦੇ ਆ ਬਾਈ।
ਅੱਛਾ, ਖਰੀਦੀ ਹੋਈ ਆ।
ਹਾਂ, 9 ਕਿਲੋ ਤਿਆਰ ਆ,
ਦੁੱਧ ਕਿੰਨਾ ਪਾਉਂਦੀ ਆ? 9 ਤਾਂ ਨਹੀਂ ਹੈਗਾ ਯਾਰ।
ਇੱਕ ਛੱਡ ਦਿਆ, 8 8
ਜਮਾ ਤਿਆਰ ਆ।
ਹੈਂ
ਸ਼ਰਤ ਤੇ ਚਵਾ ਕੇ ਦੇ ਦਾਂਗੇ,
8 8 ਨੈਟ ਆ।
8, ਮੈਂ ਕਹਿੰਦਾ ਲੈਣਾ 5 ਕਿਲੋ ਹੋਊਗਾ।
ਚਵਾ ਕੇ ਦੇ ਦਾਂਗੇ।
ਹੈ ਲੈ ਸੱਜਣੋ, ਤੁਸੀਂ ਜੱਜਮੈਂਟ ਕਰ ਲਿਓ ਹਨਾ ਦੁੱਧ ਦੇ ਥੱਲੇ ਕਿੰਨੇ। ਲੈ ਬਾਈ, ਤੇਰਾ ਨੰਬਰ ਬੋਲ ਦੇ, ਨੰਬਰ ਬੋਲ ਦੇ ਤੇਰਾ।
ਹੈ 6280896340।
ਕਿੰਨੇ ਰੁਪਈਆਂ ਦੀ ਦੇ ਦੇਗਾ?
ਇੱਕੋ ਹੀ ਦੱਸਦਾ, ਤੇਰੇ ਵਾਸਤੇ 65,000 ਦੀ ਆ।
ਹਾਂ, 65,000 ਦੀ। ਲੈ ਸੱਜਣੋ, 65,000 ਮੁੱਲ ਕਰਦਾ ਉਹ, ਜਿੰਨਾ ਕੁ ਚੰਗਾ ਲੱਗੂ ਨਾ ਬਾਈ ਨੂੰ ਫੋਨ ਜ਼ਰੂਰ ਕਰ ਲਿਓ।
ਹਾਂਜੀ ਚਾਚਾ।
ਪੜਤੇ ਵਾਲੀ ਝੋਟੀ ਆ ਛੋਟੀ, ਆਮ ਬੰਦੇ ਦੀ ਪਹੁੰਚ ਵਾਲੀ ਆ ਸੱਜਣੋ। ਲੈ ਸੌਦਾ ਵੀ ਮੈਂ ਕਹਿੰਦਾ ਇਹਦਾ ਹੀ ਚੱਲੀ ਜਾਂਦਾ ਸੌਦਾ। ਲੈ ਝੋਟੀ ਦਾ ਚੱਲਦਾ ਹਨਾ ਸੌਦਾ ਤਾਂ ਇਹਦਾ। ਲੈ ਸੱਜਣੋ, ਆਹ ਦਿਖਾਉਣੇ ਆ ਤੁਹਾਨੂੰ ਓਏ ਹਾਥੀ ਜਿੱਡੀ ਝੋਟੀ ਧਨੌਲਾ ਮੰਡੀ ਤੇ, ਬਾਹਲੀ ਵੱਡੀ ਆ, ਜਿਵੇਂ ਕਹਿ ਦੇਣਾ ਟਰੱਕ ਜਿੱਡੀ ਝੋਟੀ ਕਹਿੰਦਾ ਹੁੰਦਾ ਲੋਹਾ ਖੇੜੇ ਵਾਲੇ ਪ੍ਰਦੀਪ ਦਾ ਭਾਈ, ਕਹਿੰਦਾ ਟਰੱਕ ਜਿੱਡੀ ਝੋਟੀ ਆ। ਆ ਟਰੱਕ ਜਿੱਡੀ ਝੋਟੀ ਲੱਗਿਆ ਤੁਹਾਨੂੰ ਮੈਂ ਦਿਖਾਉਣ। ਕਮਾਲ ਹੈ ਬਾਈ। ਲੈ ਲੇਵਾ ਸੱਜਣੋ ਚੰਗਾ ਝੋਟੀ ਦਾ, ਧੱਕ ਜ਼ਰੂਰ ਅੰਦਰ ਨੂੰ ਆ, ਪਰ ਉੱਤੋਂ ਹਨਾ ਆਪਾਂ ਕਹਿ ਦਈਏ ਜੇ ਬਾਹਲੇ ਕਾਠ ਵਾਲੀ ਝੋਟੀ ਆ, ਜਾਨ ਜੂਨ ਬਾਹਲੀ ਆ। ਲੈ ਬਾਈ ਨੂੰ ਪੁੱਛ ਰਿਹਾ ਉਹ ਚੱਲ ਕੇ ਤੇ ਕਿੰਨੇ ਕਿਹਦੇ ਰੁਪਈਏ ਮੰਗਦਾ ਬਾਈ, ਕੀ ਇਹਦੀ ਗੱਲਬਾਤ ਹੈ। ਥਣ ਥਨੋਟ ਮੈਂ ਨਾ ਤੁਹਾਨੂੰ ਜਮੀ ਨੇੜੇ ਤੋਂ ਦਿਖਾ ਦੂੰਗਾ ਝੋਟੀ ਦਾ। ਬਾਕੀ ਸੂਈ ਸਮਾਰੀ ਝੋਟੀ ਆ ਸੱਜਣੋ, ਡਿਟੇਲ ਆਪਾਂ ਇਹਦੀ ਬਾਈ ਨੂੰ ਪੁੱਛ ਲੈਣਾ। ਬਾਈ ਆ ਜਾ, ਦੱਸਿਓ ਇਹਦੇ ਬਾਰੇ। ਲੈ ਸੱਜਣੋ, ਇਧਰੋਂ ਦੇਖ ਲਓ ਥਣ ਥਣ ਅੱਗੇ ਤੋਂ ਇੱਕ ਵਾਰੀ ਆ ਗਿਆ। ਬਾਈ ਜੀ ਨਾਮ ਦੱਸੋ ਕੀ ਹੈ?
ਸੁਖਪ੍ਰੀਤ ਸਿੰਘ ਬਾਈ।
ਹਾਂਜੀ, ਉੱਚੀ ਬੋਲਿਓ।
ਸੁਖਪ੍ਰੀਤ।
ਪਿੰਡ ਕਿਹੜਾ ਬਾਈ?
ਗੋਬਿੰਦਪੁਰਾ।
ਬਠਿੰਡੇ ਦੇ ਨੇੜੇ ਰਹਿ ਜਾਂਦਾ ਜਿਹੜਾ।
ਹਾਂ ਬਾਈ।
ਬਾਈ ਸੂਆ ਕਿਹੜਾ ਇਹਦਾ ਝੋਟੀ ਦਾ?
ਦੂਜਾ ਸੂਆ ਜੀ।
ਵਪਾਰ ਦਾ ਹੀ ਕੰਮ ਆ ਆਪਣਾ?
ਨਹੀਂ ਬਾਈ, ਘਰ ਦੀ ਝੋਟੀ ਆ।
ਅੱਛਾ, ਘਰੇਲੂ ਹੋ, ਵਪਾਰੀ ਵਪਾਰ ਦਾ ਕੰਮ ਨਹੀਂ ਕਰਦੇ।
ਨਾ ਨਾ ਨਾ।
ਸੂਆ ਦੂਜਾ ਬਾਈ?
ਹਾਂ ਬਾਈ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ ਅੱਜ ਸੂਈ ਨੂੰ 25 ਦਿਨ ਹੋ ਗਏ।
25 ਦਿਨ।
ਹਾਂ, ਕੱਟੀ ਆ ਬਾਈ M 700 574 ਦੀ।
ਬੱਚਾ ਕੀ ਆ ਬਾਈ ਨਾਲ? PC 574 ਦੀ ਹੋਊਗੀ ਸੱਜਣਾ।
ਨਾ, M 574 ਹਿਸਾਰ ਯੂਨੀਵਰਸਿਟੀ ਦੀ।
ਅੱਛਾ, ਹਿਸਾਰ ਯੂਨੀਵਰਸਿਟੀ ਵਾਲੀ ਕੱਟੀ ਆ ਨਾਲ ਇਹਦੇ।
ਹਾਂ
ਦੁੱਧ ਕਿੰਨਾ ਕੁ ਤਿਆਰ ਆ ਹੁਣ?
ਬਾਈ, 17 ਲੀਟਰ ਦੁੱਧ ਤਿਆਰ ਹੈ।
17 ਕਿਲੋ ਤਿਆਰ ਆ।
ਹਾਂ ਬਾਈ, ਇਹਦੀ ਮਾਂ ਥੱਲੇ 22 ਲੀਟਰ ਸੀ, ਲੇਵਾ ਬੰਦ ਉਹਦਾ ਸੀ।
ਲੇਵੇ ਬੰਦ ਜੇ ਲੇਵੇ ਦੀ ਆ ਬਾਈ ਹਨਾ? ਹਾਂ, ਲੇਵਾ ਬੰਦ ਹੈ, ਪਰ ਦੁੱਧ ਤੂੰ ਖਾਸਾ ਦੱਸਦਾ ਵੀ ਕੱਢ ਦੂਗੀ।
ਬਾਈ ਕੱਢਦੀ ਐ।
ਰੇਟ ਇਹਦਾ ਕੀ ਰਹੂ ਫਿਕਸ ਰੇਟ ਜਾਂ?
ਮੁੱਲ 1.50 ਕਰਦੇ, 1.40 ਤੋਂ ਘੱਟ ਨਹੀਂ ਦਿੰਦੇ।
ਲੈ ਪੱਥਰ ਨਾ ਧਰਦੀ ਬਾਹਲਾ ਵੱਡਾ ਕਿਤੇ। ਡੇਢ ਕਰਦਾ ਫਿਰ ਪੰਜਾਬੀ ਚ, ਜਮਾ ਆਪਣੇ ਸ਼ੁੱਧ ਪੰਜਾਬੀ ਚ ਡੇਢ ਮੰਗਦਾ।
ਹਾਂ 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 ਹਾਂ।
ਹੋ ਜੂ ਸਵਾ ਸੁਬਾ ਦੀ ਝੋਟੀ ਹੈ?
ਨਹੀਂ ਹੁੰਦੀ
ਅੱਛਾ, ਕਿੰਨੇ ਦੀ ਹੋ ਜੂ ਖਿੱਚ ਕੇ ਲਾਸਟ?
ਮੌਕੇ ਤੇ ਬਾਈ ਜੋ ਕੁਝ ਹੋਇਆ ਮਾਨ
ਅੱਛਾ, ਵੇਚਣ ਦਾ ਕਿਵੇਂ ਬਣਾ ਲਿਆ ਫਿਰ? 25 ਦਿਨਾਂ ਬਾਅਦ ਮੁੜ ਤਾਜੀ ਨਾ ਵੇਚੀ ਫਿਰ।
ਬਸ ਵੀ ਮੂਡ ਬਣ ਗਿਆ
ਅੱਛਾ, ਸ਼ਰਾਰਤ ਸ਼ਰੂਰਤ ਤਾਂ ਨਹੀਂ ਕਰਦੀ ਚੋਣ ਵੇਲੇ ਕੋਈ?
ਬਾਈ ਯਾਰ, ਥੱਲੇ ਬਹਿ ਜਾ ਬੰਦਾ, ਚਾਰ ਡੰਗ ਚੋ ਕੇ ਲੈ ਕੇ ਜਾਵੇ।
ਅੱਛਾ, ਘਰੋਂ ਵੀ ਚਬਾ ਦਾਂਗੇ ਆਪਾਂ ਜੇ ਕਿਸੇ ਸੱਜਣ ਨੇ ਲਿਜਾਣੀ।
ਪਹਿਲਣ ਦਾ ਕੱਟਾ ਮਰ ਗਿਆ ਸੀਗਾ, ਚਾੜ ਤੇ ਥਾਪੀ ਤੇ ਮਿਲਦੀ ਸੀ।
ਅੱਛਾ ਜੀ, ਅੱਛਾ ਬਾਈ,
ਪਹਿਲਾਂ ਨੇ ਥੱਲੇ 14 ਲੀਟਰ ਤੋਂ ਸੀ, 14 15।
ਨੰਬਰ ਬੋਲ ਦੇ ਬਾਈ ਤੇਰਾ।
946330 04902।
ਹਾਂਜੀ, ਲੈ ਇੱਕ ਵਾਰੀ ਹੋਰ ਦਿਖਾ ਦਿਓ ਬਾਈ ਖੋਲ ਕੇ ਤੋੜ ਕੇ ਝੋਟੀ ਨੂੰ, ਕਰਾ ਦੇ ਦਰਸ਼ਨ ਉਹ ਸੱਜਣਾ ਨੂੰ। ਲੈ ਸੱਜਣੋ, ਇੱਕ ਵਾਰੀ ਨਾ ਫੇਰ ਤੋਰ ਲਈ ਉਹ ਝੋਟੀ ਆਪਾਂ ਨੇ, ਬਾਹਲੀ ਵੱਡੀ ਝੋਟੀ ਆ। ਲੰਬੀ ਚਲਾ ਦੇ ਬਾਈ ਮਾੜੀ ਜੀ ਓਏ, ਐ ਇਹਨੂੰ ਚਲਾ ਦੇ ਲੰਬੀ। ਲੈ ਬੰਦ ਲੇਵੇ ਦੀ ਜ਼ਰੂਰ ਆ, ਬਾਈ ਕਹਿੰਦਾ ਦੁੱਧ 17 18 ਪਾ ਦੂਗੀ। ਚਲਾ ਦੇ, ਚਲਾ ਦੇ ਬਾਈ ਇਹਨੂੰ। ਬਾ ਕਮਾ ਲਓ ਜੀ, ਮੋੜ ਲਾ ਬਾਈ।
चाचा मुझे ले लिए।
ਓ ਚੱਕ ਓਏ।
ठीक है,
ਲੈ ਸੱਜਣੋ, ਆ ਬਾਈ ਨੇ ਤਾਂ ਨਾ ਚਾਚਾ ਚਾਚਾ ਕਹਿ ਕੇ ਮੂਡ ਹੀ ਖਰਾਬ ਕਰਤਾ ਮੇਰਾ। ਮੋੜ ਲਾ ਬਾਈ। ਲੈ ਝੋਟੀ ਦਾ ਸੱਜਣੋ ਬਾਹਲੀ ਡਬਲ ਆ, ਬਾਡੀ ਬੂਡੀ ਬਾਹਲੀ ਵੱਡੀ ਐ। ਬਾਕੀ ਨੇੜੇ ਜਾ ਕੇ ਤਸੱਲੀ ਕਰਨ ਦਾ ਫਰਜ਼ ਤੁਹਾਡਾ ਬਣਦਾ।
ओ मुझे ले ले
ਲੈ ਓਏ ਸੱਜਣੋ, ਆਹ ਬੰਦਾ ਨਾ ਬਾਹਲਾ ਔਖਾ ਦੀ ਵੀਡੀਓ ਚ ਆਉਣ ਵਾਸਤੇ।
हरिद्वार, हरिद्वार ना।
ਨਾਮ ਦੱਸ ਤੇਰਾ ਕੀ ਆ? ਹੈ? ਮੱਝਾਂ ਕਿੰਨੀਆਂ ਮੱਝਾਂ ਲੈ ਲੀਆਂ ਹੈ?
5 5
ਅੱਛਾ, ਕਿੰਨੇ ਕੁ ਰੇਟ ਵਾਲੀਆਂ ਲੈ ਲੈਣਾ ਮੱਝਾਂ ਇਧਰੋਂ?
85 85 की।
ਗਾਹਾਂ ਵੇਚਦਾ ਨਾ ਡੂੜ ਡੂੜ ਦੀਆਂ ਫਿਰ ਹੈ?
हाँ हाँ।
ਇੰਨੇ ਪੈਸੇ ਕਿੱਧਰ ਲੈ ਜਾਵੇਂਗਾ ਇਹ ਦੱਸ ਫਿਰ, ਤੇਰੀ ਕਸਮ। ਲੈ ਸੱਜਣੋ, ਆਹ ਝੋਟੀ ਦਿਖਾਉਂਦੇ ਆ ਤੁਹਾਨੂੰ ਇੱਕ ਓਏ, ਬਿਲਕੁਲ ਬਰੀਕ ਚਮੜੇ ਦੀ ਆ, ਥਣ ਥੁਣ ਦੇਖ ਸਕਦੇ ਹੋ। ਬਾਹ ਮੋੜ ਲਾ ਬਾਈ। ਕੱਦ ਜ਼ਰੂਰ ਦਰਮਿਆਨਾ ਓਏ ਸੱਜਣੋ, ਪਰ ਚੜਾਈ ਚੜੂਈ ਝੋਟੀ ਦੀ ਬਾਹਲੀ ਐ। ਤਾਂ ਡਿਟੇਲ ਪੁੱਛਾਂਗੇ ਆਪਾਂ ਗਿਆਨੀ ਤੋਂ, ਕੀ ਡਿਟੇਲ ਹੈ ਇਹਦੀ, ਕਿੰਨਾ ਕੁ ਦੁੱਧ ਆ, ਕਿਹੜਾ ਸੂਆ, ਕਿੰਨੇ ਮੰਗਦਾ ਪੈਸੇ ਦੇ। ਲੈ ਗਿਆਨੀ, ਖੜਾ ਲਾ ਕੇ ਤੈਨੂੰ ਹੁਣ ਇੱਥੇ ਆ, ਪਾਣੀ ਦੀ ਲਾ ਦੇ, ਬਾਈ ਨੂੰ ਫੜਾ ਦੇ। ਲੈ ਪਹਿਲਾਂ ਤਾਂ ਨਾਮ ਦੱਸੋ ਬਾਈ ਤੁਹਾਡਾ ਕੀ ਆ?
ਨਾਮ ਵੀਰ ਜੀ ਆਪਣਾ ਪ੍ਰਗਟ ਸਿੰਘ ਹੈ ਜੀ, ਪਿੰਡ ਕਾਲੀਆ ਜੀ।
ਪਿੰਡ ਕਿਹੜਾ? ਕਾਲੀਆ। ਵਪਾਰ ਦੀ ਕੰਮ ਆ, ਬਰੇਟਿਆਂ ਕੋਲ ਆ ਜਿਹੜਾ?
ਹਾਂਜੀ ਹਾਂਜੀ, ਬਰੇਟਿਆਂ ਕੋਲ ਜੀ।
ਸੂਆ ਕਿਹੜਾ ਝੋਟੀ ਦਾ?
ਸੂਆ ਤੀਜਾ ਵੀਰ ਜੀ।
ਤੀਜਾ।
ਹਾਂ ਜੀ, ਹਾਂਜੀ ਵੀਰ ਜੀ।
ਵਪਾਰ ਦਾ ਕੰਮ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੀਰ ਜੀ ਸੂਈ ਨੂੰ ਹੋ ਗਿਆ ਅੱਜ ਹਫਤਾ।
ਰੇਟ ਇਹਦਾ ਫਿਕਸ ਰੇਟ?
ਰੇਟ ਵੀਰ ਜੀ 95,000 ਹੈ ਜੀ।
95 ਦਾ ਬਾਹਲਾ ਕਰੀ ਇਹਨਾਂ ਨੂੰ ਨਾ, ਸਹੀ ਰੇਟ ਦੱਸ।
ਹੈਂ ਸਹੀ ਨਾ ਭਰਾ ਯਾਰ, 70 ਕੀ ਰੇਟ ਮੰਗਦਾ ਬਾਈ?
70 ਦੀ ਹੋ ਜੂ? ਹੋਰ ਕਿੰਨੇ ਕੁ ਦੀ ਹੋਊਗੀ ਫਿਰ? 95 ਮੰਗਦਾ, ਮੈਂ ਤਾਂ 70 ਕਿਹਾ ਬਾਈ ਨੂੰ, ਮੈਂ 70 ਹੈ।
90 ਦੀ ਦੇਵਾਂਗੇ ਬਾਈ ਯਾਰ।
90 ਦੀ?
ਹਾਂ,
ਚੱਲ 85 ਦੀ ਛੱਡਦੀ। ਨੰਬਰ ਬੋਲ ਦੇ ਤੇਰਾ।
ਨੰਬਰ 98799 66036 ਜੀ।
ਹਾਂਜੀ, ਦੁਬਾਰੇ ਬੋਲ ਦੇ ਇੱਕ ਵਾਰ।
98799 66036।
ਲਓ ਬਾਈ ਵਿੱਚੇ ਆ ਗਿਆ, ਉਹ ਕਹਿੰਦਾ 70 ਲਾਉਣਾ ਮੈਂ।
ਨਾ ਭਰਾ ਯਾਰ,
ਲੈ ਦੇਖ ਲੈ ਜੇ ਬਣਦੀ ਆ ਗੱਲ, ਹੁਣ ਤਾਂ ਬੰਦਾ ਵੀ ਆ ਗਿਆ ਮੌਕੇ ਤੇ, ਕਹਿੰਦਾ ਨਗਦ ਕੈਸ਼ ਹੈ।
ਭਰਾ ਯਾਰ 13 ਲੀਟਰ ਦੁੱਧ ਤਿਆਰ ਹੈ ਆਪਣਾ, 13 ਲੀਟਰ ਦੁੱਧ ਤਿਆਰ ਹੈ ਆਪਣਾ।
ਦੁੱਧ ਤਾਂ ਬਾਰੀ ਕਰਾ ਦੀ ਉਨੀ ਬਹੁਤ ਹੈ।
ਦੇਖ ਲੈ।
ਹੈਂ ਹੈਂ ਕਿੰਨੇ ਰੁਪਏ ਦੇਣੀਆਂ ਦੱਸ ਦੇ ਜੰਮੀ ਲਾਸਟ।
ਤਾਂ ਬੜੇ ਪਈ ਯਾਰ, ਤੈਨੂੰ ਦੱਸਤਾ ਯਾਰ। 90 ਦੀ ਦੇਣੀ ਆ ਭਰਾ ਯਾਰ, 90 ਦੀ।
ਹੈਂ ਲੈ ਆ ਸੱਜਣਾ, ਹੁਣ ਤੂੰ ਦੱਸ, ਹੁਣ ਪਰਾਂ ਨੂੰ ਨਾ ਭੱਜ, ਇੱਧਰ ਨੂੰ ਆ ਜਾ ਫਿਰ।
ਅਸੀਂ ਪੱਕਾ ਮੁੱਲ ਲਾਤਾ ਬਾਈ। ਅੱਜ ਤਾਂ ਬਾਈ ਪੱਕਾ ਮੁੱਲ ਲਾਤਾ, ਪੱਕਾ 70 ਲਾਤਾ
ਹੈਂ ਕਿੰਨਾ ਲਾਤਾ? 70 ਪੱਕਾ ਨਹੀਂ ਹੈਗਾ ਯਾਰ, ਝੋਟੀ ਦੇ ਹਿਸਾਬ ਨਾਲ ਰੇਟ ਤੁਸੀਂ ਵੀ ਸਹੀ ਲਾਓ ਰੇਟ।
ਪੱਕਾ ਵੀਰੇ।
ਹੈਂ
ਅੱਜ ਤਾਂ ਪੱਕਾ ਲਾਤਾ ਮੁੱਲ ਯਾਰ।
ਹੈਂ ਮੰਡੀ ਮੰਦੀ ਆ, 80 ਦੀ ਤਾਂ ਜਾਇਜ਼ ਆ ਝੋਟੀ, ਜਾਂ ਦੰਦਾ 80 ਦੀ ਲੈ ਲਓ।
ਮੰਡੀ ਬਾਲੀ ਮੰਦੀ ਆ ਵੀਰੇ, ਬਾਹਲੀ ਨਜਾਇਜ਼ ਆ। ਨਹੀਂ ਨਹੀਂ ਨਹੀਂ, ਮੰਦੀ ਬਹੁਤ ਮੰਡੀ ਹੈ।
ਹੈਂ ਦੱਸ ਗਿਆ ਨਹੀਂ ਫਿਰ ਕਿੰਨੇ ਦੀ ਦੇਵੇਂਗਾ? 90 ਵਾਲੀ ਝਾਕ ਛੱਡ ਤੂੰ।
ਮੰਦੀ
80 ਦੇ ਦਿਓ ਯਾਰ।
ਹੈਂ ਨਾ ਓਏ, 90 ਵਾਲੀ ਝਾਕ ਛੱਡ।
90 ਦੇ ਜਾ ਕੇ ਛੱਡ
ਆਓ ਬੋਲ ਲੈ, ਤੁਸੀਂ ਪੱਕਾ ਮੁੱਲ ਲਾ ਦੋ ਹੁਣ।
ਲਾਤਾ ਬਾਈ, ਪੱਕੀ ਲਾਤਾ
ਹੈਂ ਨਾ 70 ਦਾ ਕੱਚਾ ਓਏ ਖੜ ਜਾ।
ਅਸੀਂ ਤੈਨੂੰ 50 60 ਕਹਿੰਦੇ ਹੀ ਨਹੀਂ ਯਾਰ।
ਹੈਂ ਕਿਉਂ ਗਿਆਨੀ ਬਣਦੀ ਆ ਗੱਲ?
ਭਾਈ। ਐਵੇਂ ਕਹੇ ਜੀ 50 ਕਹਿੰਦੇ, 52 ਕਹਿੰਦਾ ਕੀ ਫਾਇਦਾ?
ਕਹਿ ਦਿੰਦੇ ਭਰਾ ਯਾਰ 50 ਨੂੰ ਕੀ
ਅਸੀਂ ਸੂਈ ਸਿਰੇ ਮਾਰੀ ਜਮਾ।
ਕਿੰਨੇ
50 40 ਕਹਿ ਦਿੰਦੇ ਯਾਰ।
ਉਹ
ਕਿੰਨੇ ਦੀ ਬਣਦੀ ਆ ਗੱਲ?
ਦੋ
ਐ ਨਹੀਂ ਜੇ ਸੂਈ।
ਕਿੰਨੇ ਚ 2 ਰੁਪਏ ਬਣਦੇ ਨੇ?
ਘੱਟ ਦੇ ਦੇਣੇ ਆ, 90 ਦੋ ਘੱਟ ਦੇ
ਹੈਂ
ਨਹੀਂ ਨਹੀਂ ਨਹੀਂ, ਹੈ
ਉਹ 80 ਦੀ ਪੁੱਗਦੀ ਆ ਬਾਈ ਤੁਹਾਨੂੰ।
80 ਦੀ ਦੇ ਦੂਗਾ ਸੱਜਣ ਇਹ।
ਨਾ ਨਾ।
ਬਣਦੀ ਨਹੀਂ ਗੱਲ। ਲੈ ਸੱਜਣੋ, ਬਣਦੀ ਨਹੀਂ ਗੱਲ, ਇਹ ਤਾਂ ਰਹਿ ਗਿਆ ਕੰਮ ਆਈ।
ਕਿਵੇਂ ਐ?
ਉਹ ਲੈ ਸੱਜਣੋ, ਇੱਕ ਆ ਬੱਲੀ ਝੋਟੀ ਤੋਰ ਲੱਗਿਆ ਸੰਧੂ ਨਾ ਮੇਰੇ ਹੁਣ ਮੋਢਿਆਂ ਦੀ ਚੜ ਗਿਆ ਕਿ ਮੈਨੂੰ ਬਲੌਕ ਬੰਦ ਕਰਨਾ ਪਊਗਾ ਉਰੀ। ਕਹਿੰਦਾ ਮੇਰੀ ਬਣਵਾ ਕੇ ਆ। ਲੈ ਝੋਟੀ ਇਹ ਵੀ ਸੱਜਣੋਂ ਬਾਹਲੀ ਚੰਗੀ ਆ, ਚੌੜੀ ਚੂੜੀ ਬਾਹਲੀ ਆ, ਉੱਤੋਂ ਲਾ ਤੋਰ ਲਾ ਬਾਈ। ਆ ਥਣ ਥੁਣ ਦੇਖ ਸਕਦੇ ਹੋ, ਡਿਟੇਲ ਇਹਦੀ ਪੁੱਛ ਲਾਂਗੇ ਬਾਈ ਨੂੰ ਆਪਾਂ। ਬਾਹ ਮੋੜ ਲਓ ਜੀ।
ਹਾਂ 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 ਹਾਂ।
ਲਾ ਗੇੜੇ ਦੰਦਾ ਫਿਰਦਾ, ਫੇਰ ਆ ਜਾਂਦਾ ਕੋਨੂੰ ਜਾਂ ਵੀਡੀਓ ਦੇ ਵਿੱਚ। ਲੈ ਬਾਕੀ ਚੌੜ ਦੀਆਂ ਗੱਲਾਂ ਰਹਿ ਗਈਆਂ ਅੱਡ ਸੱਜਣੋ, ਝੋਟੀ ਚੰਗੀ ਆ ਸਾਰੀ, ਉੱਤੋਂ ਪੁੱਠੇ ਦੀ ਚੜਾਈ ਚੜੂਈ ਬਹੁਤ ਆ ਤੇ ਥਣ ਦੂਰੀ ਤੇ ਲੱਗੇ ਨੇ। ਤੇ ਹੁਣ ਆਪਾਂ ਤੁਹਾਨੂੰ ਬਾਈ ਕੋਲ ਲੈ ਚੱਲਦੇ ਆਂ, ਡਿਟੇਲ ਇਹਦੀ ਪੁੱਛ ਲੈਂਦੇ ਆ ਝੋਟੀ ਦੀ ਸਾਰੀ ਦੀ। ਇਹ ਦੂਰੀ ਸੱਜਣੋ ਗੈਪ ਦੇਖ ਸਕਦੇ ਹੋ ਥਣਾਂ 'ਚ, ਬਾਕੀ ਜਾਨ ਵਾਲਾ ਜਾਨਵਰ ਆ, ਉੱਤੋਂ ਦੇਖ ਲਓ ਚੜਾਈ ਚੜੂਈ। ਬੱਲਾ ਬਾਈ ਆ ਜਾ, ਇਹਦੀ ਡਿਟੇਲ ਦੱਸ ਦੇ। ਇਹਦਾ ਸੂਆ ਕਿਹੜਾ ਬਾਈ?
ਪਹਿਲਣ।
ਪਹਿਲਣ।
ਹਾਂ,
ਕਮਾਲ ਕਰਤੀ ਯਾਰ ਜਮੀ, ਝੋਟੀ ਦੂਜਣ ਲੱਗਦੀ ਐ।
ਦੰਦਾਂ ਚ ਪਹਿਲਣ
ਦੰਦਾਂ 'ਚ ਐ? ਕਿੰਨੇ ਦੰਦ ਐ?
ਛੀ ਦੰਦ ਹੈ।
6 ਦੰਦ ਤਾਂ ਦੂਜੇ ਵੀ ਸੂ ਪਾਉਂਦੀਆਂ ਕਈ ਵਾਰੀ।
ਨਹੀਂ ਸੁਣੀ, ਨਹੀਂ ਸੁਣੀ, ਘਰੇ ਸੁਣੀ
ਹੈਂ ਘਰੇ ਸਵਾਈ ਹੋਈ ਆਪਣੀ? ਵਪਾਰੀ ਲੱਗਦਾ ਯਾਰ ਮੈਨੂੰ।
ਲਈ ਆ।
ਹੈਂ ਵਪਾਰ ਦਾ ਕੰਮ ਹੈ। ਰੇਟ ਇਹਦਾ ਫਿਰ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ, ਐਂ ਦੱਸ ਪਹਿਲਾਂ ਤਾਂ।
ਇਹ 1.25 ਲੱਖ। ਇਹ ਸੂਈ ਆ 25 ਤਰੀਕ ਦੀ ਬਈ ਯਾਰ।
25 ਦੀ ਖਾਸੇ ਦਿਨ ਹੋ ਗਏ ਨਾ।
ਹਾਂ,
ਦੁੱਧ ਦਾ ਕਰ ਗਈ ਤਿਆਰ ਜਿੰਨਾ ਕੁ ਕਰਨਾ?
ਦੁੱਧ 13.5 ਕਿਲੋ ਡੱਬੇ ਮਾਰਨੇ।
ਚਾਹੇ ਬੰਦਾ ਘਰੇ ਆ ਜੇ, ਘਰੇ ਚਵਾ ਦੇਗਾ?
ਘਰੇ ਆ ਜੀ, ਚਵਾ ਦੂੰ।
13 ਕਿਲੋ ਚਵਾ ਦੀ। ਲੈ ਅੱਧਾ ਕਿਲੋ ਦੀ ਤੈਨੂੰ ਛੋਟ ਹੋਰ ਹੈ।
ਹਾਂ, 1.25 ਲੱਖ।
ਰੇਟ ਸਵਾ ਦਾ ਬਾਹਲਾ ਮੰਗੀ ਜਾਂਦੇ, ਲੱਖ ਦੇ ਅੰਦਰ ਕਿੰਨੇ ਹੀ ਦੇਵੇਂਗਾ?
ਨਹੀਂ
ਹੋਰ ਇੰਨੀ ਕਿੰਨੀ ਕੁ ਮਹਿੰਗੀ ਲੈ ਰੱਖੀ ਆ ਬਾਜ਼ਾਰ ਤਾਂ, ਨਾਲੇ ਕਹਿੰਦੇ ਠੰਡਾ ਚੱਲ ਰਿਹਾ ਅੱਜ।
ਬਈ, ਆ ਠੰਡਾ ਚੱਲ ਰਿਹਾ ਹੈ, ਮਾਲ ਮੁੱਲ ਹੈ।
ਹੈਂ ਨਹੀਂ ਫੇਰ ਵੀ ਕਿੰਨੇ ਕੁ ਦੀ ਜਮੀ ਜਾਇਜ਼ ਫਿਕਸ ਰੇਟ ਹੀ ਦੱਸ ਦੇ ਵੀ ਇੰਨੇ ਦੀ ਝੋਟੀ ਵੀ ਆਪਾਂ ਨੇ ਮੌਕੇ ਵਾਲੀ ਗੱਲ ਨਹੀਂ, ਤੂੰ ਫਿਕਸ ਦੱਸ ਹੀ ਦੇਗਾ ਫਿਰ ਮੌਕੇ ਤੇ ਵੀ ਦੱਸੇਗਾ।
ਇੱਕ ਮੌਕੇ ਤੇ ਹੋ ਜੂ, ਮੌਕੇ ਦੇ ਲੱਖ ਦੀ ਹੋ ਜੂ, ਲੱਖ ਦੀ ਪੂਰੇ ਨਹੀਂ ਹੋ ਜੂ।
ਹੈਂ ਅੰਦਰ ਹੋ ਜੂ। ਤੇ ਨੰਬਰ ਬੋਲ ਦੇ ਤੇਰਾ।
94633 04902।
ਹਾਂਜੀ, ਇੱਕ ਵਾਰੀ ਫੇਰ ਤੋਰ ਦੇ। ਲੈ ਪਹਿਲਾ ਸੂਆ ਸੱਜਣੋ, 6 ਦੰਦ ਕਹਿੰਦਾ ਬਾਈ, ਤੁਸੀਂ ਨਾ ਚਾਹੇ ਦੂਜਾ ਸੂਆ ਮੰਨ ਲਿਓ। 1 ਲੱਖ ਰੁਪਏ ਦੀ ਝੋਟੀ ਬਾਈ ਕਹਿੰਦਾ ਆਪਾਂ ਛੱਡ ਦਾਂਗੇ। ਤੇ ਬਾਕੀ ਨਾ ਜਦੋਂ ਫੋਨ ਮਿਲਿਆਉਂਗੇ ਮੈਨੂੰ ਪਤਾ ਲੱਖ ਦੇ ਅੰਦਰ ਤੁਹਾਡੀ ਗੱਲ ਬਣ ਜੂ।
ਮੰਗ ਰਹੇ ਤੇ ਕੱਟੀ ਹੈ।
ਮਾਂਗਰੇ ਦੇ ਕੱਟੀ ਐ ਤੇ ਜਾਨ ਵਾਲੀ ਝੋਟੀ ਆ ਸੱਜਣੋ, ਦੁੱਧ 12-13 ਕਿਲੋ ਤਾਂ ਇਹ ਆਰਾਮ ਨਾਲ ਪਾਏ ਦੇਊਗੀ। ਬਾਹ ਮੋੜ ਲਾ ਬਾਈ।
ਬਾਕੀ ਚੰਗੀ ਆ ਝੋਟੀ ਸੱਜਣੋ, ਘੁਮਾ ਲਓ ਜੀ, ਘੁਮਾ ਲਓ।
17 ਕਿਲੋ ਕੀ ਮਾਲਕਿਨ। ਦੀ ਕਹਿੰਦਾ ਇੱਕ ਦੋ ਘਰਾਂ ਦੀਆਂ ਹੋਰ।
ਲੈ ਸੱਜਣੋ, ਉਹ ਇੱਕ ਘਰੇਲੂ ਬੰਦੇ ਦਾ, ਘਰੇਲੂ ਕਿਸਾਨ ਦਾ ਲੱਗਿਆ ਉਹ ਤੁਹਾਨੂੰ ਜਾਨਵਰ ਦਿਖਾਉਣ। ਚੰਗੀ ਝੋਟੀ ਆ, ਜਾਨ ਵਾਲੀ ਆ। ਬਾਈ ਕਹਿੰਦਾ ਬਿਨਾਂ ਏਕੜ ਤੋਂ ਮੰਡੀ ਦਾ ਪਤਾ ਨਹੀਂ ਜੀ ਲੱਗੂਗੀ ਕਿ ਨਾ, ਆਈਂ ਲਿਆਇਆ ਹਨਾ। ਲੈ ਕਮਾਲ ਆ ਸੱਜਣਾ। ਲੈ ਬਾਕੀ ਬਾਈ ਨੂੰ ਪੁੱਛਦੇ ਆ ਚੱਲ ਕੇ ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ। ਧੱਕ ਜ਼ਰੂਰ ਅੰਦਰ ਨੂੰ ਆ ਹਵਾਨੇ ਦੀ। ਬਾਕੀ ਝੋਟੀ ਸਾਰੀ ਜਾਨ ਵਾਲੀ ਆ, ਚੰਗੀ ਆ। ਬਾਹ ਬੰਨ ਲਾ ਬਾਈ ਓਏ,
ਨਾ ਨਾ, ਕੋਈ ਗੱਲ ਨਹੀਂ। ਸੂਈ ਹੋਈ ਆ।
ਲਾ ਆ ਜਾ ਇੱਧਰ ਨੂੰ, ਹੁਣ ਇੱਧਰਲੇ ਪਾਸੇ ਆ ਜਾ। ਨਾਮ ਕੀ ਆ ਬਾਈ?
ਪ੍ਰਗਟ ਸਿੰਘ।
ਬਾ ਸੂਆ ਕਿਹੜਾ ਝੋਟੀ ਦਾ ਇਹਦਾ ਜਿਹੜੀ ਤੋਰੀ ਆ?
ਦੂਜਾ ਸੂਪੀ, ਦੰਦ ਪੂਰੇ ਨੇ।
ਦੰਦ ਪੂਰੇ ਨੇ।
ਹਫਤਾ ਹੋ ਗਿਆ ਸੂਈ ਨੂੰ, ਏਕੜ ਲਾ ਕੇ ਨੀ ਲੈਂਦੀ, ਮੰਡੀ ਕੱਚਾ ਪੱਕਾ ਜਿਹਾ ਕੰਮ ਤੀ।
ਅੱਛਾ, ਪੱਕੀ ਗੱਲ ਆ ਵੀ ਲਾ ਨਹੀਂ, ਮੰਡੀ ਤੇ ਤਾਂ ਵਪਾਰੀ ਵੀ ਨਹੀਂ ਛੱਡਦਾ ਏਕੜ ਲਾਏ ਬਿਨਾਂ।
ਦੇਖ ਲੈ, ਨਹੀਂ ਫਿਰ ਦੁੱਧ ਮੱਚੂਗਾ ਨਾ ਵੇਕੇ ਹੈ ਨਾ, ਹੁਣ ਨਹੀਂ ਹੈਗਾ।
ਲੱਗਿਆ ਨਹੀਂ ਹੋਇਆ। ਅੱਛਾ, ਰੇਟ ਇਹਦਾ ਕੀ ਰਹੂ? ਫਿਕਸ ਰੇਟ ਲੈ, ਪੱਥਰ ਨਾ ਧਰਦੀ ਬਾਹਲਾ ਵੱਡਾ।
ਫਿਕਸ 90 ਦੇ ਦਾਂਗੇ, 95 ਮੁੱਲ ਕਰਕੇ ਵੇਚਦਾ, ਮਾਲ ਵਾਧੂ ਉਤਰਿਆ ਪਿਆ ਇੱਥੇ ਅੱਜ।
ਹੈਂ, 90 ਵੀ ਜ਼ਿਆਦੇ ਆ। ਸਹੀ ਰੇਟ ਦੱਸ ਦੇ ਜਿਹੜਾ ਆਮ ਬੰਦੇ ਦੀ ਪਹੁੰਚ ਆ ਜੇ।
ਸਹੀ ਰੇਟ ਹੈਗਾ,
ਰੇਟ ਜਿੰਨੇ ਦੀ ਝੋਟੀ ਆ ਉਹਨਾਂ ਰੇਟ ਦੱਸ ਦੇ।
ਜਮਾ ਜਾਇਜ਼ ਹੈਗਾ।
75 ਦੀ ਦੇ ਦੇਗਾ?
80 ਵੀ ਲੱਗੀ ਜਾਂਦਾ, 80 ਵੀ ਲੱਗੀ ਜਾਂਦਾ।
ਹੈਂ, ਫਿਰ ਵੇਚੀ ਕਾਹਤੋਂ ਨਹੀਂ, ਰੁਪਈਏ ਚੰਗੇ ਲੱਗੀਆਂ। ਲੈ ਚੰਗਾ, ਨੰਬਰ ਬੋਲ ਦੇ ਤੇਰਾ ਬਾਈ,
7883863900, 7883863900।
ਇੱਕ ਵਾਰੀ ਫਿਰ ਬੋਲ ਦੇ। ਲੈ ਸੱਜਣੋ, ਬਾਈ ਕਹਿੰਦਾ ਨਾ 80,000 ਰੁਪਏ ਦੀ ਝੋਟੀ ਤੁਹਾਨੂੰ ਮਿਲ ਜੂਗੀ। ਨੰਬਰ ਬਾਈ ਹੋਰਾਂ ਦਾ ਵੀਡੀਓ 'ਚ ਹੀ ਲਾ ਦਾਂਗੇ ਆਪਾਂ। ਲੈ ਸੱਜਣੋ, ਆਹ ਬਲੌਗ ਲੱਗਿਆ ਆਪਾਂ ਬੰਦ ਕਰਨਾ, ਆਹ ਬੰਦਾ ਲੱਗ ਰਿਹਾ ਤੰਗ।